Savannah company से का बीज ਮੈਂ ਸੱਤ ਅੱਠ ਸਾਲ ਸੇ ਵਰਤ ਰਿਹਾ। ਸੱਤ ਅੱਠ ਸਾਲ ਤੋਂ ਮੈਂ ਬੀਜਾਂ ਦਾ ਇਹਦਾ ਫਾਇਦਾ ਲੈ ਰਿਹਾ, ਬੀਜ ਰਿਹਾ। ਮੈਨੂੰ ਇਹਦੇ ਵਿੱਚ ਬਹੁਤ ਫਾਇਦੇ ਲੱਗੇ ਆ। ਤੇ ਆ ਪਝੱਤਰ ਜ਼ੀਰੋ ਇੱਕ ਦਾ ਮੈਂ ਪਿਛਲੇ ਦੋ ਸਾਲ ਤੋਂ ਪਝੱਤਰ ਜ਼ੀਰੋ ਇੱਕ ਲਾਇਆ। ਇਹਦੇ ਵਿੱਚ ਪਹਿਲਾਂ ਮੂੰਗੀ ਦੀ ਫਸਲ ਬੀਜੀ, ਤੀਜੀ ਫਸਲ ਕੱਢੀ। ਫਿਰ ਵੇਖੋ ਜੀ, ਇਹਦਾ ਝਾੜ ਇਹਦਾ ਦੂਜੀ ਨਾਲੋਂ ਫਸਲਾਂ ਨਾਲੋਂ ਪੰਦਰਾਂ ਸੋਲਾਂ ਕੁਇੰਟਲ ਦਾ ਜ਼ਿਆਦਾ। ਇਹ ਗਿਰਦੀ ਵੀ ਨਹੀਂ, ਇਹਦੇ ਵਿੱਚ ਪੱਤਲ ਵੀ ਨਹੀਂ ਪੈਂਦੀ, ਨਾ ਇਹਨੂੰ ਕੋਈ ਸਪਰੇਅ ਦੀ ਲੋੜ ਆ, ਨਾ ਇਹਨੂੰ ਫਾਲਤੂ ਦਵਾਈ ਦੀ ਲੋੜ ਆ। ਮਗਰੋਂ ਟਿਲਟ ਦੀ ਸਪਰੇਅ ਕਰਦੇ ਆ, ਉਹ ਵੀ ਨਹੀਂ ਮੈਂ ਕੀਤੀ, ਫਿਰ ਵੀ ਮੇਰਾ ਸੱਤ ਕੁਇੰਟਲ ਦਾ ਝਾੜ ਦਾ ਫਰਕ ਰਿਹਾ। ਇਹ ਇਹਦੇ ਵਿੱਚ ਲਾਉਣ 'ਚ ਹਰ ਮਾਰਕੀਟ ਵਿੱਚ ਜਾਓ, ਮੰਡੀ ਜਾਓ, ਕੋਈ ਮੁਸ਼ਕਲ ਨਹੀਂ ਜ਼ਿਮੀਂਦਾਰ ਨੂੰ ਆਉਂਦੀ। ਪਹਿਲਾਂ ਕਹਿੰਦੇ ਰਹੇ ਸਵਾ ਬੀਜ ਦਾ ਇਹ ਮੁਸ਼ਕਲ ਆਉਂਦੀਆਂ ਜੀ। ਮੈਂ ਇਹਦੇ ਸੱਤ ਅੱਠ ਸਾਲ ਤੋਂ ਇਹਦੇ ਨਾਲ ਜੁੜੇ ਆ, ਸਾਨੂੰ ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਆਈ। ਮੰਡੀਆਂ 'ਚ, ਮਾਰਕੀਟ 'ਚ, ਜਿੱਥੇ ਮਰਜ਼ੀ ਜਾਓ, ਇਹਦਾ ਚੌਲ ਵੀ ਠੀਕ ਆ, ਚੌਲ ਵੀ ਵਧੀਆ ਇਹਦਾ, ਕੋਈ ਦਾਣਾ ਫੋਕੜ ਨਹੀਂ ਪੈਂਦਾ, ਲੰਬੇ ਚੌਲ ਆ, ਦਾਣਾ ਵੀ ਲੰਬਾ ਵਾ। ਬਾਕੀ ਇਹ ਲਾਉਣ 'ਚ ਸਾਨੂੰ ਬਹੁਤ ਫਾਇਦੇ ਆ ਕਿ ਤੀਜੀ ਫਸਲ ਅਸੀਂ ਹੋਰ ਨਾਲ ਲੈ ਸਕਦੇ ਹਾਂ। ਪਹਿਲੇ ਅਸੀਂ ਇੱਕੀ ਬੀਜ ਕਾ ਲਾਉਂਦੇ ਰਹੇ ਹਾਂ ਹਰ ਸਾਲ ਇੱਕੀ ਬੀਜ। ਪਹਿਲੇ ਝਾੜ ਬਹੁਤ ਵਧੀਆ ਸੀ ਝਾੜ, ਫਿਰ ਅਸੀਂ ਵੇਖਦੇ ਰਹੇ ਹਾਂ ਵੀ ਝਾੜ ਵਧੀਆ ਕਾਹਦਾ ਵਾ, ਇਹਦੇ ਵਿੱਚ ਸਾਨੂੰ ਖਾਦ ਦੀ ਵੀ ਵਰਤੋਂ ਜ਼ਿਆਦਾ ਵਾ, ਪਾਣੀ ਵੀ ਇਹਨੂੰ ਵੱਧ ਤੋਂ ਵੱਧ ਚਾਹੀਦਾ, ਪੱਤਲ ਵੀ ਜ਼ਿਆਦਾ ਪੈਂਦੀ ਆ। ਤੇ ਫਿਰ ਮਸ਼ੀਨਾਂ ਜਦੋਂ ਕਟਾਈ ਕਰਦੇ ਆ, ਫਿਰ ਉਹ ਪਰਾਲੀ ਵਿੱਚ ਦਾਣਾ ਇਹਦਾ ਬਹੁਤ ਜ਼ਿਆਦਾ ਰਹਿੰਦਾ ਵਾ। ਪਿੱਛੇ ਅਸੀਂ ਦੇਖਦੇ ਰਹਿੰਦੇ ਹਾਂ, ਮਸ਼ੀਨ ਵਾਲੇ ਨੂੰ ਬੋਲੀ ਜਾਈਦਾ। ਪਹਿਲੇ ਅਸੀਂ ਇੱਕੀ ਬੀਜ ਲਾਉਂਦੇ ਰਹੇ ਹਰ ਸਾਲ ਹੀ ਝੋਨੇ ਦਾ, ਉਹਦੇ ਵਿੱਚ ਅਸੀਂ ਖਾਦ ਵੀ ਛੇ ਛੇ ਬੋਰੀਆਂ, ਸੱਤ ਸੱਤ ਪਾਉਂਦੇ ਹਾਂ। ਤੇ ਫਿਰ ਉਹਦੀ ਕਟਾਈ ਕਰਨ ਵੇਲੇ ਵੀ ਜਦੋਂ ਮਸ਼ੀਨ ਵਾਲਾ ਬੋਲਦਾ ਸੀ, ਇਸ ਦਾਣਾ ਪਿੱਛੇ ਰਹਿਣਾ ਹੀ ਰਹਿਣਾ ਵਾ, ਉਹਦੇ ਵਿੱਚ ਫੂਸ ਵੀ ਜ਼ਿਆਦਾ ਵਾ, ਫੋਕੜ ਵੀ ਜ਼ਿਆਦਾ ਆਉਂਦਾ ਵਾ, ਉਹਨੂੰ ਪਾਣੀ ਦੀ ਵਰਤੋਂ ਵੀ ਜ਼ਿਆਦਾ, ਸਪਰੇਆਂ ਜ਼ਿਆਦਾ। ਪਰ ਫਿਰ ਵੀ ਜ਼ਿਮੀਂਦਾਰ ਭਰਾ ਪੈਲੀਆਂ ਵਿੱਚ ਟਿਟਕ ਟਿਟਕ ਕੇ ਮਰ ਗਿਆ। ਜਦੋਂ ਦੇ ਅਸੀਂ ਆ ਪਝੱਤਰ ਜ਼ੀਰੋ ਇੱਕ ਸਵਾ ਬੀਜ ਦਾ ਇਸਤੇਮਾਲ ਕੀਤਾ, ਸਵਾ ਚੌਂਤੀ ਹੁਣ ਪਝੱਤਰ ਜ਼ੀਰੋ ਇੱਕ ਦਾ ਕੀਤਾ, ਪਰ ਉਦੋਂ ਦੇ ਅਸੀਂ ਜ਼ਿਮੀਂਦਾਰ ਭਰਾ ਵੇਂਹਦੇ ਆ ਵੀ ਇਹਦੇ ਵਿੱਚ ਬਹੁਤ ਫਾਇਦੇ ਆ। ਇੱਕ ਪੰਦਰਾਂ ਸੋਲਾਂ ਹਜ਼ਾਰ ਦਾ ਇਹ ਆ ਵੀ ਸਾਨੂੰ ਬਚਤ ਆਈ ਆ, ਇੱਕ ਖਰਚੇ ਘੱਟ ਆਇਆ, ਇੱਕ ਟਾਈਮ ਦੀ ਬਚਤ ਆਈ ਆ, ਪਾਣੀ ਵੀ ਘੱਟ, ਹਰ ਚੀਜ਼ ਦਾ ਫਾਇਦਾ ਹੋਇਆ ਇਹਦੇ ਵਿੱਚ। ਵੇਖੋ ਜੀ, ਪਝੱਤਰ ਜ਼ੀਰੋ ਇੱਕ ਵਿੱਚ ਸਾਨੂੰ ਏਕੜ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਹਜ਼ਾਰ ਦੀ ਬੈਨੀਫਿਟ ਮਿਲਿਆ, ਵੱਧ ਆਮਦਨ ਆਈ ਆ। ਮੇਰੇ ਕੋਲ ਦਸ ਏਕੜ ਆ, ਦਸਾਂ ਏਕੜਾਂ ਵਿੱਚ ਵੇਖੋ ਜੀ ਡੇਢ ਲੱਖ ਦਾ ਮੈਨੂੰ ਫਾਇਦਾ ਹੋਇਆ। ਇਹਨਾਂ ਪੈਸਿਆਂ ਦੀ ਵਰਤੋਂ ਨਾਲ ਮੈਂ ਆਪਣਾ ਹੋਰ ਵੀ ਕੋਈ ਕਾਰੋਬਾਰ ਜਾਂ ਡੇਅਰੀ ਦਾ ਜਾਂ ਕਿਸੇ ਤਰ੍ਹਾਂ ਕੋਈ ਕਰ ਸਕਦਾ ਆਪਣਾ, ਜਾਂ ਘਰ ਦੀ ਵਰਤੋਂ ਵਿੱਚ ਕਿਤੇ ਵਰਤ ਸਕਦਾ। ਵੇਖੋ ਜੀ, ਇਹਦੇ ਵਿੱਚ ਸਵਾ ਵਿੱਚ ਇੰਨੇ ਫਾਇਦੇ ਮਿਲਦੇ ਆ, ਸਾਰੇ ਖਰਚੇ ਘੱਟ ਤੇ ਆਮਦਨ ਵੱਧ। ਜ਼ਿਮੀਂਦਾਰਾਂ ਨੂੰ ਭਰਾਵਾਂ ਨੂੰ ਇਹੋ ਬੋਲਦੇ ਆ ਵੀ ਇਹੋ ਬੀਜ ਲਾਓ, ਸਾਡੇ ਨਾਲ ਤੁਸੀਂ ਕੰਪੀਟੀਸ਼ਨ ਕਰ ਲਓ, ਸਵਾ ਚੌਂਤੀ ਨਾਲ ਜਿਹੜਾ ਮਰਜ਼ੀ ਬੀਜ ਲਾ ਕੇ ਤੁਸੀਂ ਦੇਖ ਲਓ, ਸਾਡੀ ਪੈਲੀ ਬਰਾਬਰ ਆ, ਏਕੜ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਹਜ਼ਾਰ ਦਾ ਫਰਕ ਪੈਂਦਾ ਵਾ। ਪਝੱਤਰ ਜ਼ੀਰੋ ਇੱਕ ਦਾ ਪੰਦਰਾਂ ਸੋਲਾਂ ਹਜ਼ਾਰ ਦਾ ਹਰ ਏਕੜ ਦਾ ਫਰਕ ਪੈਂਦਾ। ਹਰ ਜ਼ਿਮੀਂਦਾਰਾਂ ਨੂੰ ਭਰਾਵਾਂ ਨੂੰ ਅਸੀਂ ਅਪੀਲ ਕਰਨੇ ਆ ਵੀ ਪਝੱਤਰ ਇੱਕ ਪਝੱਤਰ ਜ਼ੀਰੋ ਇੱਕ ਲਾਓ ਤੇ ਖੁਸ਼ਹਾਲੀ ਦੀ ਜੀਵਨ ਜੀਓ, ਤੇ ਆਪਣੇ ਬਾਕੀ ਵੀ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਬੋਲੋ ਵੀ ਪਝੱਤਰ ਜ਼ੀਰੋ ਸਵਾ ਵਿੱਚ ਫਾਇਦਾ ਵਾ, ਇਹੋ ਲਾਓ।